ਟੋਕਨ ਨੰਬਰ ਗਿਆਰਾਂ ਸੌ ਤੇ ਦੂਜੇ ਨੰਬਰ ਹੈਗਾ ਦਸ ਚਾਲੀ।
ਬਹੁਤ ਸ਼ਾਨਦਾਰ ਮੁਕਾਬਲਾ ਚੱਲ ਰਿਹਾ ਦੋ ਦੰਦ ਝੋਟੀਆਂ ਦਾ, ਇੱਕ ਤੋਂ ਇੱਕ ਟੌਪ ਝੋਟੀਆਂ ਪਹੁੰਚੀਆਂ, ਖੂਬਸੂਰਤੀ ਵੇਖੇ ਬਣਦੀ ਆ। ਤੇ ਬਾਈਆਂ ਨੂੰ ਗੱਲਬਾਤ ਕਰਾਉਣੇ ਆ ਜਿਹੜੀ ਪਹਿਲੇ ਨੰਬਰ ਤੇ ਝੋਟੀ ਆਈ ਆ।
ਇੱਕ ਹੈਗਾ ਟੋਕਨ ਨੰਬਰ ਗਿਆਰਾਂ ਇਕਿਆਸੀ ਤੇ ਦੂਜਾ ਹੈਗਾ ਦਸ ਚਾਲੀ।
Singh Dairy Farm video ਵੇਖ ਰਹੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਤੁਸੀਂ ਦੇਖੋ ਵੀ ਪਹਿਲੇ ਨੰਬਰ ਝੋਟੀ ਆਈ ਆ। ਹਾਂਜੀ ਵੀਰ ਜੀ, ਬਾਈ ਕਰੋ ਸੀ ਧਿਆਨ ਮਾੜਾ ਜਿਹਾ
ਇਹ ਕਰੋਗੀ ਅੱਜ ਕੀ
ਬਈ, ਐ ਮੋੜ ਲਓ ਮਾੜਾ ਜਿਹਾ, ਇਧਰ ਮੋੜ ਲਓ ਮਾੜਾ ਜਿਹਾ। ਰੋ ਰੋ ਰੋ।
ਹਾਂਜੀ, ਆ ਨੀਲੀ ਰਾਵੀ ਵਾਲੀ ਰਿੰਗ ਜਿਹੜੀ ਆ ਖਾਲੀ ਕਰ ਦਿਓ, ਵੀਰਾਂ ਨੂੰ ਬੇਨਤੀ ਹੈ।
ਬਾਈ ਜੀ, ਵੇਖਿਓ ਦੇ ਸਾਹਮਣੇ।
ਤੀਜੇ ਨੰਬਰ ਤੇ ਆਈਆਂ ਦੋ ਝੋਟੀਆਂ, ਗਿਆਰਾਂ ਇਕਿਆਸੀ ਤੇ ਦਸ ਚਾਲੀ।
ਹਾਂਜੀ, ਸ਼ਾਮ ਬਾਲ ਕੇ ਜੀ। ਅੱਛਾ ਜੀ।
ਬੁੱਲ ਦੀ ਇਹ ਫਸਟ ਆ ਗਈ ਆ ਦੋਸਤੋ।
ਤੇ ਦੋ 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 ਦੰਦ ਦੇ ਵਿੱਚ ਆ। ਇਹ ਕਿ- ਕਿਹੜਾ ਪਿੰਡ ਆਪਣਾ?
ਮਿਲਕ ਬਿਊਟੀ ਵਾਲੀਆਂ ਜਿਹੜੀਆਂ ਮੱਝਾਂ ਬਿਲਕੁਲ ਖਾਲੀ ਕਰਾਉਣੀਆਂ ਨੇ, ਉਹ
ਕਿਨਾਲਾ, ਡਿਸਟ੍ਰਿਕਟ ਹਿਸਾਰ।
ਡਿਸਟ੍ਰਿਕਟ
ਰਿੰਗ ਨੰਬਰ ਦੋ ਦੇ ਵਿੱਚ ਲੈ
ਹਿਸਾਰ।
ਹਿਸਾਰ।
ਕੇ ਆ ਜਾਓ।
ਲਓ ਜੀ, ਹਿਸਾਰ ਯੂਨੀਵਰਸਿਟੀ ਦੀ ਇਹ ਝੋਟੀ ਆ।
ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਹੈ, ਮਿਲਕ ਬਿਊਟੀ ਵਾਲੀਆਂ ਉਹ ਬਿਲਕੁਲ ਖਾਲੀ ਕਰਾਉਣੀਆਂ ਨੇ ਤੇ ਗਰਾਊਂਡ ਦੇ ਵਿੱਚ
हाँ, ये इतने चैंपियन।
ਇਹ ਝੋਟੀ ਪਹਿਲੇ ਨੰਬਰ ਤੇ ਆਈ ਹੈ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ।
ਦੋ ਨੰਬਰ ਰਿੰਗ ਦੇ ਵਿੱਚ ਲੈ ਕੇ ਆ ਜਾਓ।
वो पा, पांच महीने की गाभण भी है। ए, पा, ए? ये आर सताईस से।
ਆਰ ਸਤਾਈ ਤੋਂ ਇਹ ਸ਼ਾਮ ਬਾਲਕੇ ਦੀ ਆ।
हाँ, श्यामबल जो केडीएफ की सेकंड टाइमर आई थी वही झोटी है ये, जो बाईस तारीख को मिला था ना, वहाँ सेकंड पोजीशन पे थी, दो दो से चार दांत में।
ਹਾਂਜੀ, ਆਪਣੇ ਕਿਹੜੀ ਐਪ ਚ ਆ?
ਤੇ ਇੱਕ ਹੈਗੀ ਆ ਤੀਜੇ ਨੰਬਰ ਤੇ ਗਿਆਰਾਂ ਇਕਿਆਸੀ, ਟੋਕਨ ਨੰਬਰ ਹੈਗਾ ਗਿਆਰਾਂ ਇਕਿਆਸੀ, ਇੱਧਰ ਲਿਆਓ ਬਾਈ।
ਲੋ ਦੋਸਤੋ ਜੀ, ਕੇਡੀਐਫ ਦੇ ਵਿੱਚ ਸੈਕਿੰਡ ਆਈ ਸੀ, ਇਸ ਮੇਲੇ 'ਚ ਇਹ ਆਈ ਆ ਫਸਟ। ਬਹੁਤ ਸ਼ਾਨਦਾਰ ਆ ਝੋਟੀ ਆ ਤੇ ਝੋਟੀ ਦੀ ਖੂਬਸੂਰਤੀ ਵੇਖੇ ਬਣਦੀ ਆ।
ਤੀਜੇ ਨੰਬਰ ਤੇ ਦੋ ਝੋਟੀਆਂ ਰਹੀਆਂ, ਦਸ ਚਾਲੀ ਟੋਕਨ ਨੰਬਰ ਤੇ ਗਿਆਰਾਂ ਇਕਿਆਸੀ।
ਦੋਸਤੋ, ਇੰਨਾ ਕੰਪੀਟੀਸ਼ਨ ਹਾਰਡ ਸੀ ਵੀ ਤੀਜੇ ਨੰਬਰ ਤੇ ਦੋ ਝੋਟੀਆਂ ਕੱਢਣੀਆਂ ਪੈ ਗਈਆਂ।
ਤਰਾਨਵੇਂ ਟੋਕਨ ਨੰਬਰ। ਤੇ ਛੇਵੇਂ ਨੰਬਰ ਤੇ ਹੈਗੀ ਆ ਦਸ ਅਠੱਤਰ,
ਵੀਰ ਜੀ, ਕਿਹੜਾ ਪਿੰਡ ਆਪਣਾ?
ਸੰਧੂ ਕਲਾਂ ਜੀ।
ਸੰਧੂ ਕਲਾਂ ਆਪਣਾ ਆ ਗਿਆ ਜਿਹੜਾ
ਤੇ ਸੱਤਵੇਂ ਨੰਬਰ ਤੇ ਦੋ ਸੌ ਚੌਂਹਠ, ਅੱਠਵੇਂ ਤੇ ਗਿਆਰਾਂ ਪੈਂਹਠ, ਤੇ ਨੌਵੇਂ ਤੇ ਨੌ ਸੌ ਨੌ, ਤੇ ਦਸਵੇਂ ਤੇ ਦਸ ਅਠਾਈ।
ਸਾਣਾ ਭਦੌੜ ਕੋਲ ਜੀ। ਲੋ ਜੀ, ਇਹ ਸਾਡੇ ਏਰੀਏ ਦੇ ਹੀ ਆ। ਤੇ ਇਹ ਕਿਹੜੇ ਬੁੱਲ ਦੀ ਧੀ ਆ? ਇਹ ਸੂਰਿਆ ਤਾਲੂ ਦੀ, ਸੂਰਿਆ ਤਾਲੂ ਦੀ ਆਏ। ਤੇ ਝੋਟੀ ਬਹੁਤ ਸ਼ਾਨਦਾਰ ਝੋਟੀ ਹੈ, ਚੰਗਾ ਕੱਦ ਕਾਠ ਆ।
ਕਾਕਾ ਬਿਜਲੀ ਵਾਲਾ ਜਿਹੜਾ ਉਹ ਸਟੇਜ ਤੇ ਆ ਕੇ ਸੰਪਰਕ ਕਰੇ ਬਾਈ।
ਤੇ ਇਹ ਕਿਹੜੇ ਸੀਮਨ ਤੋਂ ਅੱਗੇ ਗੱਭਣ ਹੈ?
ਮੁਕੇਰੀਆਂ ਵਾਲੇ ਤੋਂ।
ਕਈ ਆਸਟ੍ਰੇਲੀਆ ਦੇ ਵਿੱਚ ਲਾਈਟ ਨਹੀਂ ਚੱਲ ਰਹੀ ਰਾਤ ਤੋਂ, ਤੇ ਉਹ ਆ ਕੇ ਸਟੇਜ ਤੇ ਬਾਈ।
ਸਮਰਾਟ ਸਿੰਘ ਮੁਕੇਰੀਆਂ ਵਾਲੇ ਤੋਂ ਜੀ। ਲਓ ਜੀ, ਸਮਰਾਟ ਸਿੰਘ ਮੁਕੇਰੀਆਂ ਵਾਲਾ ਬੋਲਿਆ, ਉਸ ਤੋਂ ਗੱਭਣ ਹੈ ਜੀ। ਤੇ ਬਹੁਤ ਖੂਬਸੂਰਤ ਝੋਟੀ ਆ ਤੇ ਖੂਬਸੂਰਤੀ ਵੇਖੀ ਝੋਟੀ ਦੀ ਬਣਦੀ ਹੈ ਜੀ। ਦੋਸਤੋ, ਇੱਕ ਝੋਟੀ ਇਹ ਆ ਜਿਹੜੀ ਤੀਜੇ ਨੰਬਰ ਤੇ ਆਈ ਆ। ਇਹ ਤੇ ਤੀਜੇ ਨੰਬਰ ਤੇ ਦੋ ਝੋਟੀਆਂ ਕੱਢੀਆਂ ਗਈਆਂ। ਕਿਹੜਾ ਜ਼ਿਲ੍ਹਾ ਆਪਣਾ?
ਹੈ ਜੀ, ਸੰਗਰੂਰ ਹੈ ਜੀ।
ਕਿਹੜਾ ਜ਼ਿਲ੍ਹਾ? ਸੰਗਰੂਰ ਹੀ ਆ।
ਹਾਂਜੀ, ਖਨੌਰੀ।
ਖਨੌਰੀ।
ਤਿੰਨ ਖੰਡੋ ਖਨੌਰੀ ਜੀ, ਖਨੌਰੀ।
ਇਹ ਕਿਹੜਾ ਜ਼ਿਲ੍ਹਾ ਰਹਿ ਗਿਆ?
ਖਨੌਰੀ ਪਾਤੜਾਂ ਜੀ।
ਖਨੌਰੀ ਪਾਤੜਾਂ।
ਹਾਂ,
ਤੇ ਇਹ ਕਿਹੜੇ ਝੋਟੇ ਦੀ ਆ? ਇਹ ਕਿਹੜੇ ਬੁੱਲ ਦੀ ਆਪ ਹੈ ਇਹ?
ਬਜਰੰਗੀ ਦੀ ਹੈ ਜੀ, ਬਜਰੰਗੀ ਲਜਵਾਣਾ ਜੀ।
ਅੱਛਾ, ਬਜਰੰਗੀ ਲਜਵਾਣਾ।
ਹਾਂਜੀ,
ਲਓ ਜੀ, ਬਜਰੰਗੀ ਲਜਵਾਣਾ ਦੀ ਝੋਟੀ ਆ। ਤੇ ਅੱਗੇ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਆਪਣੇ ਸ਼ਾਮ ਕੇ ਤੋਂ ਹੈ ਜੀ।
ਅੱਛਾ ਜੀ। ਲਓ ਦੋਸਤੋ, ਅੱਗੇ ਸ਼ਾਮ ਬਾਲਕੇ ਤੋਂ ਇਹ ਗੱਭਣ ਝੋਟੀ ਆ।
ਜਿਹੜੀਆਂ ਮੱਝਾਂ
ਜਿਹੜੀ ਆ ਝੋਟੀ ਆ, ਇਹ ਗੋਲੂ ਟੂ ਦੀ ਆ, ਨਰਿੰਦਰ ਸੈਕਟਰੀ ਵਾਲੇ ਦੀ, ਨਰਿੰਦਰ ਸੈਕਟਰੀ ਵਾਲੀ ਦੀ ਝੋਟੀ ਜਿਹੜੀ ਆ।
ਚੁੱਕੀ ਆ ਤੇ ਤਾਂ ਕਿ ਕੋਈ ਨਾ ਵਾਪਰ ਜਾਏ, ਉਹਦੇ ਕਰਕੇ ਉੱਤੇ ਨੰਬਰ ਦੋ ਦੇ ਵਿੱਚ ਪਹੁੰਚ ਜਾਵੇ।
ਅੱਛਾ, ਪਹਿਲੀ ਵਾਰ ਲੈ ਗਏ ਹੋ? ਕਿਹੜੇ ਪਿੰਡ ਤੋਂ ਆਏ ਹੋ? ਹਰਿਆਣੇ ਸੇ ਆਏ ਆ।
ਡੂਮਰ ਖਾਸੇ,
ਉਮਰ ਖਾ।
ਵੀਰੇ, ਥੋੜਾ ਸਾਈਡ ਤੋਂ ਰੱਖੋ ਮੱਝਾਂ, ਉੱਤੇ ਨਾ
ਡੂਮਰ ਖਾਸੇ ਨਰਵਾਣੇ ਪਾਸ।
ਟੋਹਾਣੇ ਕੇ ਪਾਸ।
ਲੰਘਾਓ ਤਾਰਾਂ ਦੇ।
ਲਓ ਜੀ, ਟੋਹਾਣੇ ਦੇ ਕੋਲ ਆ, ਨਰਵਾਣਾ ਦੇ, ਨਰਵਾਣਾ ਦੇ ਕੋਲ ਆ।
ਨਰਵਾਣਾ, ਨਰਵਾਣੇ ਪਾਸ।
ਤੇ ਬਹੁਤ ਖੂਬਸੂਰਤ ਝੋਟੀ ਆ, ਤੁਹਾਨੂੰ ਬੈਗ ਤੋਂ ਵੀ ਝੋਟੀ ਵਿਖਾਉਣੇ ਆ ਤੇ ਖੂਬਸੂਰਤੀ ਵੇਖੀ ਬਣਦੀ ਆ। ਇੱਕ ਤੋਂ ਇੱਕ ਟੌਪ ਝੋਟੀਆਂ ਪਹੁੰਚ ਗਏ ਆ।
ਐਲ ਡੀ
ਦੋਸਤੋ, ਜਿਹੜੀ ਇਹ ਪੰਜਵੇਂ ਨੰਬਰ ਤੇ ਝੋਟੀ ਆਈ ਆ, ਇਹ ਐਲਡੀਐਫ ਵਾਲੇ ਕੋਹਿਨੂਰ ਦੀ ਝੋਟੀ ਆ ਜੀ ਤੇ ਖੂਬਸੂਰਤ ਝੋਟੀ ਵੀ ਸ਼ਾਨਦਾਰ ਆ। ਵੀ ਕੋਹਿਨੂਰ ਦੀ ਇੱਕ ਚੀਜ਼ ਨਿਸ਼ਾਨੀ ਤੁਹਾਨੂੰ ਦੱਸ ਦਿੰਦੇ, ਜਿੰਨੇ ਵੀ ਵੀਰ ਆ ਵੀਡੀਓ ਵੇਖ ਰਹੇ ਆ, ਵੀ ਇਹਦੀ ਸਿੰਗਾਂ ਦੀ ਬਣਤਰ ਦੀ ਵੇਖ ਲਓ ਜੀ।
ਅਵਤਾਰ ਵੀਰੇ, ਮੱਝਾਂ ਨੀਲੀ ਰਾਵੀ ਵਾਲੇ ਰਿੰਗ 'ਚ ਲੈ ਗਏ ਜਿਨ੍ਹਾਂ ਨੇ ਖਾਲੀ ਕਰਨੀ, ਉਹਨਾਂ ਨੂੰ ਮੋਹਰਾਂ ਵਾਲੇ ਪਾਸੇ ਰਿੰਗ 'ਚ ਭੇਜ ਦਿਓ ਵੀਰੇ।
ਜਿੰਨੇ ਵੀ ਕੋਹਿਨੂਰ ਦੇ ਬੱਚੇ ਹੋਣਗੇ, ਸਿੰਘ ਸਾਹਿਬ ਦਾ ਸੇਮ ਹੀ ਇਹੋ ਜਿਹਾ ਹੋਊਗਾ ਜੀ। ਤੇ ਇੱਕ ਤੋਂ ਇੱਕ ਟੌਪ ਪਸ਼ੂ ਇਸ ਮੇਲੇ 'ਚ ਪਹੁੰਚੇ ਆ ਤੇ ਬਹੁਤ ਤੁਹਾਨੂੰ ਵਿਖਾਉਣੇ ਬੈਕ ਕੋਹਿਨੂਰ ਦੇ ਬੱਚੇ ਜਿਹੜੇ ਆ, ਬੈਕ ਸਾਈਡ ਤੋਂ ਵੀ ਕਾਫੀ ਖੁੱਲੇ ਬੱਚੇ ਆਉਂਦੇ ਆ।
ਬਾਈ, ਇਹਨੂੰ ਖਾਲੀ ਕਰ ਲਓ ਕੋਈ ਰਿੰਗ, ਆਪਾਂ ਫਿਰ ਕਰਾ ਲਿਆ। ਠੀਕ ਹੈ ਜੀ। ਵੀਰੇ, ਦੋ ਦੰਦ ਝੋਟੀਆਂ ਜਿਹੜੀਆਂ, ਉਹਨਾਂ ਨੂੰ ਬਾਹਰਲੇ ਪਾਸੇ ਵੀਰੇ ਬੇਨਤੀ ਆ ਵੀਰੇ, ਸਾਰੇ ਜਾਣੇ ਮੱਝਾਂ ਬਾਹਰ ਲੈ ਜਾਓ। ਬਾਈ, ਰਿੰਗ ਖਾਲੀ ਕਰ ਦਿਓ, ਬਹੁਤ ਬੇਨਤੀ ਕਰ ਲਈ, ਵੀਰ ਬਣ ਕੇ ਖਾਲੀ ਕਰ ਦਿਓ ਵੀਰੇ ਬਾਹਰ।
ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਉੱਪਰ ਹੈਡ ਦਾ ਬਹੁਤ ਸ਼ਾਨਦਾਰ ਬੱਚੇ ਆਏ ਆ।
ਜਿਹੜੇ ਵੀ ਸ਼ਿਵ ਕੁਮਾਰ,
ਦੋਸਤੋ, ਇਹ ਹੈ ਜੀ ਦੂਜੇ ਨੰਬਰ ਦੀ ਝੋਟੀ। ਵੀਰ ਜੀ, ਜਿਹੜੀ ਇਹ ਝੋਟੀ ਆ, ਇਹ ਕਿਹੜੇ ਸੀਮਨ ਦੀ ਹੈ ਜੀ?
ਸ਼ਿਵ ਕੁਮਾਰ,
H L D ਵੀ ਹੈ ਭਾਜੀ।
ਇਹ H L D ਵੀ ਦੀ ਹੈ ਜੀ।
ਕੋਈ ਨੰਬਰ ਦਾ ਪਤਾ ਜੀ?
ਨਾ, ਪਤਾ ਨਹੀਂ ਜੀ।
ਅੱਛਾ, ਨੰਬਰ ਦਾ ਨਹੀਂ ਪਤਾ ਜੀ।
ਸ਼ਿਵ ਕੁਮਾਰ
ਨਾ ਜੀ।
ਐਚ ਐਲ ਡੀ ਬੀ ਦੀ ਆ। ਤੇ ਕਿੱਥੋਂ ਆਏ ਤੁਸੀਂ ਜੀ?
ਵੀਡੀਓ।
ਬਰਟਾ ਹਰਿਆਣੇ ਤੋਂ।
ਤੇ ਜ਼ਿਲ੍ਹਾ ਕਿਹੜਾ ਜੀ?
ਕੈਥਲ ਜੀ।
ਕੈਥਲ।
ਕੈਥਲ ਜੀ। ਲਓ ਜੀ, ਕੈਥਲ ਦੀ ਝੋਟੀ ਆ। ਤੇ ਤੁਹਾਡਾ ਤੁਹਾਡਾ ਸ਼ੁਭ ਨੇਮ ਕੀ ਹੈ ਜੀ?
ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹਨਾਂ ਦੋ ਦੰਦ ਝੋਟੀਆਂ
ਤੁਹਾਡਾ ਨਾਂ ਕੀ ਹੈ? ਨਾਂ?
ਕਪਿਲਾ ਜੀ।
ਕਪਲ।
ਕੰਪੀਟੀਸ਼ਨ ਦੇ ਵਿੱਚ ਸੀਗੀਆਂ, ਉਹ ਬਾਹਰ ਲੈ ਜਾਓ ਵੀਰੇ, ਰਿੰਗ ਮੁੱਕ ਚੁੱਕਿਆ ਗਾ, ਕੰਪੀਟੀਸ਼ਨ ਮੁੱਕ ਚੁੱਕਿਆ।
ਲਓ ਜੀ, ਕਪਲ ਦੀ ਝੋਟੀ ਆ ਤੇ ਇਹ ਐਚ ਐਲ ਡੀ ਬੀ ਦੇ ਸੀਮਨ ਦੀ ਆ। ਬਹੁਤ ਦੰਤਲ ਬਾਈ ਆ, ਬਹੁਤ ਖੂਬੀ ਖੂਬਸੂਰਤ ਝੋਟੀ ਆ।
ਇੱਥੇ ਮਿਲਕ ਫੀਡਰਾਂ ਦੇ ਮੱਝਾਂ ਨੇ, ਉਹ ਖਾਲੀ ਕਰਨੀਆਂ ਤਾਂ ਕਿ ਉਹਨਾਂ ਦਾ ਆਪਾਂ ਕੱਲ੍ਹ ਨੂੰ ਕੰਪੀਟੀਸ਼ਨ ਕਰਾ ਸਕੀਏ।
ਤੇ ਬੈਕ ਸਾਈਡ ਤੋਂ ਤੁਹਾਨੂੰ ਵਿਖਾਉਂਦੇ ਆ, ਬਹੁਤ ਖੁੱਲੀ ਝੋਟੀ ਆ। ਐਚ ਐਲ ਡੀ ਬੀ ਸਰਕਾਰੀ ਸੀਮਨ ਦੀ ਆ ਝੋਟੀ ਤੇ ਖੂਬਸੂਰਤੀ ਦੇਖ ਕੇ ਹੀ ਬਣਦੀ ਆ, ਬਹੁਤ ਸ਼ਾਨਦਾਰ ਝੋਟੀ ਆ।
ਸਾਰੀ ਲੀਟਰ ਦਾ ਦੁੱਧ ਡੱਬਿਆਂ ਦੇ ਵਿੱਚ ਰੱਖ ਕੇ ਜਿਹੜਾ ਕੰਪੀਟੀਸ਼ਨ ਲੜ ਸਕਣ ਮੱਝਾਂ।
ਵੀਡੀਓ ਜੋੜ ਲਈ ਸਾਰੇ ਵੀਰਾਂ ਦਾ ਧੰਨਵਾਦ।
ਕੰਪੀਟੀਸ਼ਨ ਵਾਲਿਆ।